ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਛੋਟਾ ਜਿਹਾ ਇੱਕ ਕਲਿੱਪ ਜਿਹੜਾ ਮੈਂ ਮੂਹਰੇ ਲਗਾਇਆ, ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਵੀ ਨਾਨੂ ਆਏ ਆ ਘਰ, ਠੀਕ ਹੈ। ਦਵਾਈ ਵਗੈਰਾ ਇੱਥੇ ਸਕੈਨ ਹੋਈ ਆ ਉਹਨਾਂ ਦੀ, ਉਹ ਕਰਵਾ ਕੇ ਆਏ ਆ। ਚਲੋ ਮਾਸੀ ਕਹਿੰਦੇ ਸੀਗੇ ਫਿਰ ਥੋੜਾ ਟਾਈਮ ਇੱਥੇ ਰਹਿ ਲੈਂਦੇ ਆ, ਹਾਂ ਵੀ ਕਿਉਂਕਿ ਫਿਰ ਦਵਾਈ ਬੂਟੀ ਦਾ ਵੀ ਔਖਾ। ਮੈਂ ਤਾਂ ਹਲੇ ਕਹਿੰਦੀ ਸੀ ਨਾਨੂ ਨੂੰ ਵੀ ਰਾਤ ਲਾ ਲਓ ਇੱਕ, ਨਾਨੂ ਕਹਿੰਦੇ ਨਹੀਂ ਵੀ ਉੱਥੇ ਫਿਰ ਦਵਾਈ ਬੂਟੀ ਦਾ ਔਖਾ। ਠੀਕ ਆ, ਚਲੋ ਕੋਈ ਗੱਲ ਨਹੀਂ ਹੈ। ਹੁਣ ਮੈਂ ਤੁਹਾਡੇ ਨਾਲ ਬਾਕੀ ਗੱਲਾਂ ਜੋ ਵੀ ਮੈਂ ਵੀਡੀਓ ਬਣਾਈ ਆ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਤੁਸੀਂ ਮੇਰੀ ਵੀਡੀਓ ਦੇ ਨਾਲ ਬਣੇ ਰਹਿਣਾ। ਇੰਸਟਾਗ੍ਰਾਮ ਪੇਜ ਨੂੰ ਵੀ ਜ਼ਰੂਰ ਫੋਲੋ ਕਰਿਓ। ਪੰਦਰਾਂ ਸੌ ਫੋਲੋਵਰਸ ਹੋ ਗਏ, ਖੁਸ਼ੀ ਦੀ ਗੱਲ ਆ। ਠੀਕ ਆ ਭਾਈ, ਹੌਲੀ ਹੌਲੀ ਚੱਲਦਾ ਹੁੰਦਾ ਕੰਮ, ਠੀਕ ਹੈ। ਤੇ ਫੇਸਬੁੱਕ ਪੇਜ ਉੱਥੇ ਹੀ ਖੜੀ ਆ, ਇਕਤਾਲੀ ਸੌ ਪਰ ਹੀ ਖੜੀ ਆ, ਉਹਦੇ ਪਰ ਵੀ ਰਿਕੁਐਸਟ ਆ, ਪਲੀਜ਼ ਸਪੋਰਟ ਕਰੋ ਜੀ, ਠੀਕ ਹੈ। ਸੋ ਚਲੋ ਬਹੁਤੀਆਂ ਗੱਲਾਂ ਨਾ ਕਰਦੇ, ਕਰਦੇ ਹਾਂ ਜੀ ਫਿਰ ਵਲੋਗਿੰਗ ਦੀ ਸਟਾਰਟ। ਬਣੇ ਰਹੋ ਤੁਸੀਂ ਮੇਰੀ ਵੀਡੀਓ ਦੇ ਨਾਲ। ਅੱਜ ਸਾਡੀ ਸ਼ਿਬੀ ਜੀ ਆਈ ਹੋਈ ਸੀ ਜੀ, ਅਸੀਂ ਪਹੁੰਚ ਗਏ ਸੀ ਜੀ ਘਰ।
ਆਲੇ
ਹਾਂਜੀ, ਕਾਹੇ
ਚਾਚਾ
ਕੀਨਾ ਦਾ ਇਹ ਕਿਹਦਾ
ਦੀਦੀਆ ਦੀ
ਕਹਦੇ ਚਾਚੇ ਰਾਂ ਦਾ
ਸੱਚੀਓ ਮਿਲੋ ਜੀ ਸਾਡੀ ਸੀਬੀ ਜੀ ਨੂੰ। ਆਹ ਕਿਹਦਾ ਜੂਸ ਆ? ਕਿਹਦਾ ਜੂਸ ਆ? ਚਾਚੀ ਕਾ ਬਾਰੇ, ਚਾਚੀ ਕਾ ਬਾ ਪਹਿਲਾਂ।
ਦੇ ਨਾ
ਆ ਦੇਖ ਤੇਰੀ ਚੀਜ਼ੀ।
ਹਾਏ ਹਾਏ ਕਾਕਾ, ਕਾਕਾ ਲੈ ਉਹ ਦੇਖ ਕਿਹਦਾ,
ਪਿੰਗ ਲੋਲ ਪਿੰਗ ਲੋਲ ਪਿੰਗ ਲੋਲ। ਟਾਫੀ ਆ ਕਰ ਆ ਕਰ ਆ ਕਰ।
ਉਹ ਦੇਖ ਕਿਹਦਾ ਨਾਨੂ ਆ ਗਿਆ, ਕਿਹਦਾ ਨਾਨੂ ਆ ਗਿਆ। ਆ ਜਾਓ, ਆਓ ਚੱਲੀ, ਆਜੋ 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 ਪੀਸ਼, ਆਜੋ ਆਜੋ। ਉਹਦੇ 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 ਨਾ ਜਾ ਪੀ ਲਾ ਚੱਲ। ਮੇਰਾ ਹੈ ਨਾ ਨਹੀਂ। ਹਾਂ ਕੌਣ ਆ ਗਿਆ, ਕੌਣ ਆ ਗਿਆ? ਕਿਹਦਾ ਕਿਹਦਾ ਨਾਨੂ ਆਇਆ ਪਹਿਲਾਂ ਮੈਨੂੰ ਇਹ ਦੱਸ। ਦੇਖ ਲਾ ਲੱਸਣ ਇਹਨਾਂ ਦੇ
ਕਿਆ ਵਾ ਮਿੰਜਾ
ਆਏ।
ਤੋਕੀ ਦੀਦੀਆ
ਕਿਹਦਾ? ਤੇਰਾ ਹੈ? ਕਿਆ ਨਾਮ ਹੈ ਇਹਦਾ? ਟੋਮੀ।
ਫੜੋ ਆ।
ਤਮੀ।
ਹਾਂ, ਪਰ ਕੁੱਤੇ ਦੇ ਪਿੱਛੇ ਰਹਿ, ਵੱਟੂਗਾ। ਉਹਦੇ ਨਾਨੂ, ਨਾਨੂ ਦੀ ਨਾ ਨਾ ਨਾ। ਉਹ ਦੇਖ ਨਾਨੂ ਦੀ ਹੈਲਪ ਤਾਂ ਕਰਾ ਦੇ।
ਦੇਖ ਲੋ ਚਾਰ ਤੋਂ ਪਰੇ ਉੱਪਰ ਕਰ ਲਾ ਪੈਰ ਇੱਧਰ ਨੂੰ ਤੈਨੂੰ ਦੱਸੋ।
ਚਲੋ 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 ਚਲੋ, ਨਾਨੂ ਦੇ ਦੇਖੀ ਦੁੱਖ ਹੋ ਗਿਆ, ਟੀਕਾ ਲਾਤਾ ਨਾਨੂ ਦੇ। ਹਾਏ ਹਾਏ।
ਕਰ ਲਾ ਪਰੇ।
ਉਹ ਮੈਂ ਤੇਰੇ ਨਾਲ ਕੱਖ ਨਾ। ਹਾਏ ਹਾਏ ਹਾਂ, ਸਤਿ ਸ਼੍ਰੀ ਅਕਾਲ।
ਵੀ ਜੀ ਅੱਸੀ ਕਾ।
ਹਾਏ ਹਾਏ ਹਾਏ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਨਾਨੂ, ਮੇ ਮੇਰਾ ਨਾਨੂ ਆ ਗਿਆ ਨਾਲੇ।
ਹਾਏ ਹਾਏ। ਉੱਥੇ
ਮੇਰੇ ਪਾਪਾ, ਮੈਂ ਪਾਪਾ ਪੀ ਹਾਂ, ਮੈਂ ਪਾਪਾ।
ਉਧਰ ਵੀ ਨਹੀਂ ਬਣਾ। ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਮਾਸਟਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹੋਰ ਸੁਣਾਓ?
ਇਹ ਕੌਣ ਆ ਗਏ?
ਇਹਨਾਂ ਨੇ ਸ਼ੂਟਿੰਗ ਕਰਨੀ ਹੈ। ਅੱਛਾ, ਸ਼ੂਟਿੰਗ ਵਾਲਾ ਟਰੈਕਟਰ ਕੱਢਣਾ ਪੁੱਤ, ਉੱਥੇ ਮਾੜੇ ਸ਼ੂਟਿੰਗ ਹੋਣੀ।
ਸ਼ੂਟਿੰਗ। ਅੱਛਾ, ਹਾਏ ਹਾਏ ਵੀਰੇ, ਸਤਿ ਸ੍ਰੀ ਅਕਾਲ। ਤੁਸੀਂ ਤਾਂ ਪਛਾਣੀ ਹੀ ਨਹੀਂ ਜਾਂਦੇ ਹੈਗੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਓਕੇ, ਹੋਰ ਠੀਕ ਠਾਕ?
ਹਾਂ, ਠੀਕ।
ਤੁਸੀਂ ਜਮਾ ਹੀ ਨਹੀਂ ਪਛਾਣੇ ਜਾਂਦੇ। ਇੱਧਰ ਦੇਖਿਓ ਕੌਣ ਆਇਆ ਹੈ, ਓਲਡ ਏਜ ਵੂਮਨ ਬॉय।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਇਹ ਬਹਿਰੂਪੀ ਵਾਲਾ ਕੰਮ ਕਰਤੇ ਸ਼ੁਰੂ ਕਰਤਾ।
ਵਿੱਕੀ, ਟਰੈਕਟਰ ਕੱਢਣਾ ਮਾੜਾ ਜਿਹਾ ਅੰਦਰ ਤੇ।
ਹਾਂ, ਅੱਛਾ,
ਹਾਂ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਵੀਰੇ।
ਚੱਲ
ਹਾਂ,
ਚੱਲ ਲੈ ਚੱਲ ਫਿਰ, ਮੈਂ ਲੈ ਕੇ ਆ ਗਿਆ ਟਰੈਕਟਰ ਤੇਰੇ ਨਾਲ ਫਿਰ। ਹਾਂਜੀ, ਬਹੁਤ ਤੈਨੂੰ ਘੁਮਾ ਦੋ ਬੱਚੇ।
ਹੂੰ
ਡੈਡੀ।
ਬੜਾ ਪਾਣੀ ਦੀ ਬੋਤਲ।
ਹਾਂ, ਪਾਣੀ।
ਮੰਮੀ, ਵੀਰੇ, ਮੰਮੀ
ਚਾਚੀ, ਸਤਿ ਸ੍ਰੀ ਅਕਾਲ।
ਆ ਦੇਖ ਲੋ, ਇੰਨੇ ਬੜੇ ਬਜ਼ੁਰਗ ਦੀ ਮੇਰੀ ਮੰਮੀ ਚਾਚੀ ਪਛਾਣ ਚ ਨਹੀਂ ਆਉਂਦੀ। ਲੈ ਲੈ।
ਕੋਈ ਨਹੀਂ,
ਹੂੰ ਉਹ ਕਿੱਥੇ ਵੀਰ ਤੇ ਕਿੱਥੇ?
ਉੱਥੇ ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੈ?
ਇਹ ਡੈਡੀ ਕਿੰਨਾ ਕਮਜ਼ੋਰ ਹੋ ਗਿਆ।
ਉਹ ਬਸ ਬੈਠਣੇ ਕਰਦੇ ਆ ਨਹੀਂ ਬਾਤ ਤੁਸੀਂ ਕਰਿਆ।
ਹਾਂ, ਕੋਈ ਨੀ।
ਇਹ ਇੰਨਾ ਪਤਲਾ ਹੋ ਗਿਆ।
ਹੁਣ ਕਿਵੇਂ ਕਰੂੰਗੇ?
ਮੈਂ ਮੰਜਾ ਘੁਮਾ ਦੇਣਾ ਡੈਡੀ।
ਤੁਸੀਂ ਡੈਡੀ ਨੂੰ ਮਾੜੇ ਜਿਹਾ ਬਾਹਾਂ ਤੋਂ ਖੜੇ ਕਰੋ, ਮੈਂ ਵੀ ਜਗਮਾ ਦਿੰਦੀ ਹਾਂ।
ਹਾਂ, ਆਇਓ ਘੁਮਾ ਦੇ ਜਾਏ ਹੋ ਨਿਕਲ ਜਾਣਾ, ਕੰਮ ਜਾ ਕੇ ਕਰਦੇ ਆ।
ਨਿਕਲਣਾ ਹੀ ਨਹੀਂ ਐਵੇਂ ਵੀ। ਪਾਸੇ ਨੂੰ ਕਰ ਤੁਸੀਂ।
ਆਇਆ ਮੇਰਾ ਸਾਥ
ਟਰੈਕਟਰ ਜਾਣਾ ਜੀ ਸਾਡਾ। ਸ਼ੂਟਿੰਗ ਵਾਲੇ ਆਏ ਸੀਗੇ, ਉਹਨਾਂ ਨੂੰ ਲੋੜ ਸੀ। ਓਲਡ ਏਜ ਬॉय, ਵਾਹਿਗੁਰੂ। ਵਿਚਾਰਾ ਨਾ ਨਾ ਸਾਡਾ ਕੋਈ ਨਹੀਂ।
ਬਸ।
ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ।
ਪਾਣੀ ਪੂਣੀ ਤਾਂ ਲੈ ਆਓ ਕੋਈ,
ਲਿਆਂਦਾ ਵਾ ਪਾਣੀ। ਪਾਣੀ ਤਾਂ ਆ ਜਾਂਦਾ
ਮੇਰਾ ਤਾਂ ਗਲਾ ਸੁੱਕ ਗਿਆ।
ਪਾਣੀ ਲਿਆਂਦਾ ਵਾ।
ਏਸੀ ਵੀ ਗੱਡੀ ਦਾ ਜਵਾਬ ਦੇ ਗਿਆ, ਇੰਨੀ ਗਰਮੀ ਹੈ।
ਹਾਂ
ਮੈਂ ਮੈਂ ਗਿਰ ਜਾਏਂਗੇ ਤੂੰ।
ਦੱਸ, ਇਹ ਤੇ ਮਾਸੀ ਮਿੱਠੇ ਪਾਣੀ ਦੀ ਛਬੀਲ ਦੀ ਖੁਸ਼ਬੂ ਆਉਂਦੀ ਆ। ਸ਼ੁਭ ਤੇ ਪੀ ਕੇ ਆਏ ਆ ਕਿਤੇ,
ਨਹੀਂ,
ਵਿੱਚ ਵੀ ਏਸੀ ਵੀ ਕਿਆ
ਖੁਸ਼ਬੂ ਜੀ ਆਉਂਦੀ ਤੀ ਸ਼ੁਭ ਤੇ।
ਨਾਰਮਲ ਪਾਣੀ ਪੀਤਾ।
ਮੈਂ ਕਿਹਾ ਮਿੱਠੇ ਪਾਣੀ ਦੀ ਖੁਸ਼ਬੂ ਆਉਂਦੀ ਤੀ ਸ਼ੁਭ ਤੇ, ਮਾਸੀ ਪੀ ਕੇ ਆਏ ਆ।
ਬੋਲਣਾ ਸਾਰਾ ਬੋਲਣਾ
ਛੁੱਟੀ ਹੋ ਗਈ ਜੀ, ਵਿੱਚੇ ਨਿਆਣੇ ਜਾ ਰਹੇ ਆ।
ਬੜੇ ਕਰਦੇ
ਕਰੰਟ ਮਾਰੂਗਾ, ਪਿੱਛੇ ਹਟ ਜਾ।
ਡੈਡੀ ਖਾਲੀ ਪੇਟ ਆ, ਇਹਨਾਂ ਨੂੰ ਪ੍ਰਸ਼ਾਦਾ ਦੋ।
ਕੱਦਾ ਪਾਉਣਾ ਮੈਂ।
ਕੋਈ ਨਹੀਂ, ਰੋਟੀ ਦਿੰਦੇ ਇਹਨਾਂ ਨੂੰ।
ਤੂੰ ਨਾ ਦੇ ਨਹੀਂ।
ਤੂੰ ਨੈਣ ਦੇ।
ਲੈ ਫੜ।
ਆਪਣੀ ਮੈਡਮ ਨੂੰ ਮਿਲ ਕੇ ਆਈ ਆਂਗਨਵਾੜੀ ਵਾਲੀ ਨੂੰ, ਕਹਿੰਦੀ ਕੱਲ ਨੂੰ ਆਉਂਗੀ ਮੈਂ।
ਅੱਛਾ।
ਹਾਂ ਕਹਿ ਕੇ ਆਈ ਉਹਨੂੰ।
ਚਲੋ ਕੋਈ
ਪਰੇ ਹੋ ਜਾ ਤਾਰਾਂ ਤੋਂ।
ਲੈ ਬਾਉ।
ਇੱਧਰ ਆ।
ਕੀ ਤਾਰਾਂ ਤੈਨੂੰ ਪਤਾ ਹੈ?
ਹੋਰ ਪਾ ਦੋ ਨਾਨੂ ਨੂੰ ਪਾਣੀ।
ਬਸ ਬਸ।
ਹੂੰ।
ਪਾਣੀ ਪਹਿਲਾਂ ਉੱਥੇ ਪੀ ਲਿਆ।
ਅੱਛਾ।
ਨਹੀਂ।
ਪਾਣੀ ਦਾ ਉਹਨਾਂ ਨੇ ਪਾਇਆ ਦੋ ਲੀਟਰ ਦੀ ਬੋਤਲ ਪੀਤੀ।
ਲਾਈਟ ਨਹੀਂ ਆਈ ਵਿੱਚ।
ਅੱਛਾ।
ਹੂੰ।
ਕਮਾਉਣੀ ਆ।
ਕਮਾਇਆ ਵਾ ਪੱਖਾ ਇਹ ਪੱਖੇ ਦੇ ਪਿੱਛੇ ਤੇ।
ਲਾਈਟ ਨਹੀਂ ਆਈ ਵਿੱਚ ਪੱਖੇ ਦੇ।
ਉਹ ਸਾਰਾ ਨਹੀਂ ਕਰਨਾ।
ਆ ਦੇ, ਲਾਈਟ ਹੈਗੀ ਵੀ ਆ।
ਚੱਲ ਹਵਾ ਤਾਂ ਆਉਂਦੀ ਹੈ, ਛੱਡ ਕਿਹੜਾ ਪੱਖੇ ਨੂੰ।
ਲੈ ਉਹ ਕਹਿੰਦੀ ਮੈਂ ਹੀ ਆ। ਇਹ ਪਿੱਛੇ ਆ।
ਨਹੀਂ ਬੂਬੂ, ਤੈਨੂੰ ਦੇਣਾ।
ਦੇ ਖੜੀ ਨੀ ਦੇਖੀ ਮੰਮੀ।
ਇੱਧਰ ਆ ਜਾ। ਕਿਆ ਮੈਂ ਆਵਾਂ?
ਆ ਜਾ। ਕੰਨਾ ਕੰਨਾ।
ਕਿਆ ਕਹਿੰਦਾ ਡਾਕਟਰ?
ਤੇ ਸਕੈਨ ਹੋਈ ਆ, ਪੰਜ ਵਜੇ ਮਿਲਣੀ ਆ।
ਅੱਛਾ।
ਉਹ ਤੋਂ ਬਾਅਦ ਫਿਰ ਦੇਖਾਂਗੇ, ਟੀਕੇ ਲੈਣੇ ਹਜੇ, ਟੀਕੇ ਨਹੀਂ ਹਟਦੇ ਇਹਦੇ ਤਾਂ।
ਉਹ ਠੀਕ ਤਾਂ ਨਹੀਂ ਹੁੰਦੀ ਹੋਣੀ ਬਹੁਤ।
ਨਹੀਂ, ਹੁਣ ਉਹ ਲਾਈਟ ਆ ਗਈ ਉੱਪਰ। ਚੱਲ ਪਿਆ।
ਚੱਲ ਪਿਆ ਜੀ, ਚੱਲ ਪਿਆ।
ਉਹ ਤਾਂ ਹੱਥ ਨਾ ਲਾਈ,
ਉਹ ਕੇ ਬਹਿ ਜਾ।
ਨਹੀਂ ਤਾਂ
ਹੱਥ ਵੱਧ ਹੋ ਜੂਗਾ ਜੇ ਤੇ।
ਨਾਨੂ ਸੈੱਟ ਜੇ ਹੋ ਕੇ ਬੈਠੋ। ਹੂੰ।
ਹਾਂ।
ਹਾਏ ਗਰਮੀ!
ਚੱਲ ਪਿਆ।
ਸਤਿ ਸ੍ਰੀ ਅਕਾਲ ਜੀ। ਗਰਮੀ ਬਹੁਤ ਆ, ਉਲਝੇ ਪਿਆ ਸੀ।
ਬਹੁਤ ਆ। ਹਾਂ।
ਤੈਨੂੰ ਉੱਥੇ ਸ਼ੂਟ ਕਰਨੇ ਆ?
ਪੱਖਾ ਇੱਧਰ ਨੂੰ ਘੁਮਾ ਡੈਡੀ ਜੀ। ਆਹ ਸ਼ੂਟਿੰਗ ਕਰਨ ਵਾਲਾ ਹੋਣਾ ਮੋਟਰ ਪਰ ਬਣਾਣੀ ਫਿਰ।
ਅੱਛਾ, ਫਿਰ ਫਾਲਨਾ ਲਾਈਟ ਦਾ।
ਮੂਹਰੇ ਨੂੰ ਤੂੰ ਆਪ ਬਹਿ ਗਿਆ ਵਿਕਣ।
ਕੋਈ ਨਹੀਂ, ਕੋਈ ਨਹੀਂ,
ਦੇਖੀ ਲੈ, ਚਾਚਾ ਇੰਨੇ ਦਿਨਾਂ ਬਾਅਦ ਆਇਆ, ਮੰਮੀ ਪਿਆਰ ਨਾਲ ਤਾਂ ਕਿਆ ਕਹਿਣਾ
ਉਹਦੇ ਉੱਪਰ ਨੂੰ ਹੋ ਜੂਗੀ ਪੈ ਨਾ
ਉਹ ਬੈਠ ਲੈ।
ਮੈਂ ਡੈਡੀ ਨੂੰ ਹਵਾ ਹੋਣੀ
ਪੈ
ਇਹਦਾ
ਚਾਹੀਦੀ ਆ।
ਹੈ।
ਜਾ ਜੋਰ ਲੱਗਿਆ, ਮੇਰਾ ਘਟ ਲੱਗਿਆ ਹੋਇਆ।
ਹਾਂ
ਨਾ ਨਾ।
ਨਾ ਨਾ, ਇਹ ਬਾਹਰ ਫਿਰਦੇ ਰਹੇ ਧੁੱਪਾਂ 'ਚ, ਮੈਂ ਤਾਂ ਬੈਠਾ ਹੀ, ਮੈਨੂੰ ਕਿਹਾ
ਉਹਨਾਂ ਨੂੰ ਬੈਠਣਾ ਵੀ ਕਿਹੜੇ ਸੌਖਾ, ਬਹੁਤ ਔਖਾ ਬੈਠਣਾ।
ਹਾਂ, ਬਹੁਤ।
ਦੇ ਪਾਸੇ ਆ।
ਹੂੰ।
ਵਾਹਿਗੁਰੂ ਸਤਨਾਮ।
ਕਿ ਕਿੱਥੇ ਕਰਾਇਆ ਟੈਸਟ?
ਪ੍ਰਸਾਦਾ
ਅੱਜ ਤੋਂ ਨਹੀਂ
ਰੋਪੜੇ ਕਰਾਇਆ ਲਾ ਦਿਓ।
ਉਹਨੇ ਰੋਪੜ ਕਿਆ ਲਗਾ, ਛੇਤੀ ਹੋ ਜਾਣਾ।
ਮੋਹਾਲੀ ਕਹਿੰਦਾ ਟਾਈਮ ਲੱਗਣਾ, ਉੱਥੇ ਭੀੜ ਬਹੁਤ ਆ, ਵੀ ਰੋਪੜ ਆ ਜਾਓ, ਰੋਪੜ ਕਰਾ ਲਓ।
ਫਿਰ ਇੱਕੋ ਬੰਦਾ ਤਾਂ ਮੂਹਰੇ।
ਚੱਲ ਵਧੀਆ ਹੋ ਗਿਆ। ਉਹ ਦੇਖੀ ਉਧਰ ਲੱਛਣ, ਭੱਜਿਆ ਭੱਜਿਆ, ਆ ਜਾ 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 ਆ ਜਾ।
ਫਿਰ ਦੇਖ।
ਹੁਣੀ ਹੁਣੀ ਤਾਂ ਨਾਨਕਿਆਂ ਤੋਂ ਆਇਆ, ਕਾਰੇ ਕਰਨ ਲੱਗ ਗਿਆ। ਕਾਈਆਂ ਕਾਈਆਂ। ਚਲੋ ਮੰਮੀ, ਫਿਰ ਨਾਨੂ ਰੋਟੀ ਦੇ ਦਈਏ। ਚਲੋ, ਕਿਆ ਕਹਿੰਦੇ ਇੱਧਰ ਸ਼ੂਟਿੰਗ ਵਾਲੇ?
ਲੱਗੇ ਹੋਏ ਆ ਪੁੱਤ, ਉਹਨਾਂ ਨੇ ਆਪਣਾ ਕੰਮ ਲੰਬਾ ਪ੍ਰੋਸੈਸ ਹੁੰਦਾ ਉਹਨਾਂ ਦਾ ਥੋੜਾ ਜਿਹਾ।
ਹੂੰ।
ਉਹਨਾਂ ਦੇ ਇੰਸਟਰੂਮੈਂਟ 'ਚ ਲੱਸੀ ਲੁੱਸੀ ਵੀ ਪਿਲਾਇਆ, ਉਹਨਾਂ ਦਾ ਸਮਾਨ ਸਮੂਨ ਜਿਹਾ ਪੂਰਾ ਕਰਤਾ।
ਹਾਂ।
ਕਰੀ ਜਾਣਗੇ ਆਪੇ ਹੁਣ ਤਾਂ ਭੰਨ ਜਿਹੜੀ ਕਰਨੀ ਉਹਨਾਂ ਨੇ, ਕਿਉਂਕਿ ਇੱਕੋ ਸ਼ਾਟ ਨੂੰ ਕਈ ਪਾਸੇ ਤੇ ਲੈਣਾ ਹੁੰਦਾ, ਉਹਦੇ ਕਰਕੇ ਥੋੜਾ ਜਿਹਾ ਲੰਬਾ ਹੁੰਦਾ ਕੰਮ ਉਹਨਾਂ ਦਾ।
ਹਾਂ, ਲੈਣਾ।
ਫੈਮਿਲੀ
ਹੂੰ।
ਕੈਮਰੇ ਕੁਮਰੇ ਸਾਰਾ ਕੁਝ ਰੱਖੀ ਬੈਠੇ ਤੇ ਗੱਡੀ ਦੇ ਵਿੱਚ ਲੈ ਗਏ ਵੀ ਸਾਰਾ ਕੁਝ ਇੱਥੇ।
ਆਪਣੇ ਖੇਤਾਂ 'ਚ ਸ਼ੂਟ ਕਰਨਾ ਤਾਂ ਉਹਨਾਂ ਨੇ।
ਇੱਥੇ ਮੋਟਰ ਪਰ ਆਪਣੀ ਪਰ ਉਹ ਕਿ ਕਿਸਾਨੀ ਜਾਂ ਦਿਖਾਉਣਾ ਉਹਨਾਂ ਨੇ ਵੀ ਖੇਤਾਂ ਦੇ ਵਿੱਚ ਬੈਠਾ ਬੰਦਾ ਕੰਮ ਕਰ
ਅੱਛਾ, ਠੀਕ ਆ। ਕਰਨ ਕਹਿੰਦਾ ਅੱਜ ਸਕੂਲ 'ਚ ਚੰਨੀ ਆਇਆ। ਮੈਂ ਕਿਹਾ ਹੈਂ, ਚੰਨੀ ਆਇਆ? ਪਹਿਲਾਂ ਤਾਂ ਕਹਿੰਦਾ ਉਹ ਕਹਿ ਕੇ ਗਿਆ ਵੀ ਮੈਨੂੰ ਇੱਕ ਜੂਨ ਨੂੰ ਵੋਟ ਪਾਇਓ ਤੁਸੀਂ।
ਸਕੂਲ ਵਿੱਚ।
ਸੁਣੋ ਤਾਂ ਸਹੀ, ਕਹਿੰਦਾ ਇੱਕ ਜੂਨ ਨੂੰ ਵੋਟ ਪਾਇਓ।
ਹਾਂ,
ਮੈਂ ਕਿਹਾ ਅੱਛਾ, ਸਕੂਲ 'ਚ ਕਿੱਦਾਂ ਆ ਗਿਆ? ਸਕੂਲ 'ਚ ਨਹੀਂ ਯਾਰ, ਕਹਿੰਦਾ ਬਾਹਰ ਆਇਆ ਹੋਇਆ ਤਾਂ, ਪਰ ਸਾਨੂੰ ਕਹਿ ਕੇ ਗਿਆ ਵੀ ਇੱਕ ਜੂਨ ਨੂੰ ਵੋਟ ਪਾਇਓ।
ਅੱਛਾ,
ਅਸੀਂ ਕਿਹਾ ਠੀਕ ਆ। ਹੁਣ ਨਾਨੂੰ ਵੋਟਾਂ ਚੱਲ ਇਲੈਕਸ਼ਨ ਆ ਨਾ।
ਹੁਣ ਤਾਂ ਨਾ ਬਣਨਾ ਉਹਦਾ।
ਹਾਂ, ਮੁਸ਼ਕਲ ਹੈ ਕਾਂਗਰਸ ਦਾ।
ਚਲੋ ਕੋਈ ਨਹੀਂ, ਸਾਰੀ ਆਪਣੇ ਆਪਣੇ ਮਿਹਨਤ ਲੱਗੇ ਵੇ ਕਰਨ, ਸਭ ਲੱਗੇ ਵੇ ਆ।
ਮਿਹਨਤ ਪੂਰੀ ਬਹੁਤ ਪਹਿਲਾਂ ਗਾਹ ਟੀ ਵੀ 'ਚ ਬਦਲੀ ਜਾਂਦੇ ਹਾਂ, ਕਦੇ ਦੂਏ ਦੇ ਦਿੰਦੇ
ਸਾਰਿਆਂ ਨੂੰ ਦੇਖੋ, ਸਾਰਿਆਂ ਨੂੰ ਉਮੀਦ ਆ ਵੀ ਅਸੀਂ ਜਿੱਤਾਂਗੇ।
ਨਾ।
ਚਲੋ ਉਮੀਦ ਤਾਂ ਰੱਖਣੀ ਵੀ ਚਾਹੀਦੀ ਹੈ, ਉਮੀਦ ਪਰੇ ਖੜੀ ਦੁਨੀਆ।
ਹਾਂ ਹਾਂ,
ਅਮੀਰ ਪਈ
ਹੂੰ ਬਾਕੀ ਲੋਕਾਂ ਨੇ ਫੈਸਲੇ ਆਪਣੇ ਲੈਣੇ ਹੁਣ ਭਾਈ, ਲੋਕ ਹੋ ਗਏ ਸਮਝਦਾਰ ਪਹਿਲਾਂ ਨਾਲ ਤੇ,
ਉਮੀਦ ਵਰੇ ਖੜੀ ਹੈ ਦੁਨੀਆ, ਸਹੀ ਹੈ।
ਅੱਗੇ ਨਾ ਬਹੁਤ।
ਹੂੰ,
ਹੁਣ ਨਹੀਂ ਆਉਂਦੇ ਗੱਲਾਂ ਦੇ ਵਿੱਚ। ਹੁਣ ਅਗਲਾ ਦੇਖਦਾ ਵੀ ਕਿਹੜਾ ਸਾਡੇ ਫਾਇਦੇ 'ਚ ਆ, ਕਿਹੜਾ ਸਹੀ ਗੱਲ ਕਰਦਾ, ਕਿਹੜਾ ਇਮਾਨਦਾਰ ਆ।
ਹਾਂ ਹਾਂ,
ਲੱਗ ਗਿਆ ਪਤਾ ਲੋਕਾਂ ਨੂੰ।
ਬਹੁਤ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ।
ਲੱਗ ਗਿਆ ਤਾਂ। ਹਾਂ, ਸਹੀ ਹੈ। ਪੰਜ ਵਜੇ ਰਿਪੋਰਟ ਮਿਲਣੀ ਇਹਨਾਂ ਨੇ।
ਲੂਣ ਮਿਰਚ ਸਹੀ ਹੈ।
ਬਹੁਤ ਸਹੀ, ਬਹੁਤ ਸਹੀ ਆ।
ਚਾਚੂ ਨਹੀਂ ਆਏ?
ਉਹ ਵੀ ਆਉਂਦਾ, ਕਹਿੰਦਾ ਮੈਂ ਮਾੜਾ ਜਿਹਾ ਦੇਖਿਆ ਮੈਂ ਮੈਂ ਤਾਂ ਬਥੇਰੀਆਂ ਦੇਖੀਆਂ ਵੀ ਸ਼ੂਟਿੰਗਾਂ ਪਹਿਲਾਂ ਮੈਂ ਕਰੀ ਵੀ ਆਪ ਵੀ, ਮੈਨੂੰ ਤਾਂ ਪਤਾ ਤਾਂ ਉਹਨੇ ਦੇਖਣੀ ਹੋਣੀ, ਮੈਨੂੰ ਲੱਗਦਾ ਪਹਿਲੀ ਵਾਰ ਹੀ ਦੇਖੂਗਾ ਉਹ ਵੀ ਕਿਵੇਂ ਕਰਦਾ।
ਹਾਂ ਹਾਂ ਹੂੰ, ਚੱਲ ਦੇਖ ਲੈਣ ਦੋ। ਹੂੰ,
ਮੈਂ ਕਿਹਾ ਛਕ ਲਾ ਤੂੰ ਵੀ ਪ੍ਰਸ਼ਾਦਾ ਆ ਕੇ, ਕਹਿੰਦਾ ਆਉਣਾ ਮੈਂ।
ਮੈਂ ਕਰਿਆ ਤਾਂ ਫੋਨ, ਆ ਗਿਆ ਮੈਂ, ਹੁਣ ਮੈਨੂੰ ਦੇਖ ਤਾਂ ਲੈਣ ਦੋ ਕਹਿੰਦੇ।
ਅੱਛਾ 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 ਅੱਛਾ,
ਹਾਂ, ਮੈਂ ਕਿਹਾ ਚੱਲ ਕੋਈ ਗੱਲ ਨੀ, ਦੇਖ ਲਓ।
ਇੱਕ ਕਰੋੜ ਕਈ ਗੱਲਾਂ ਕਰਦੇ ਆ।
ਹਾਂ ਜੀ, ਹਾਂਜੀ, ਹੈਲੋ।
ਹੂੰ, ਏਦਾਂ ਹੀ ਆ।
ਹੋ
ਫੋਨ ਆ ਗਿਆ ਵਿੱਚ।
ਦਵਾਈ ਦਵਾਈ ਫਿਰ ਮਸਲ ਸਹੀ ਚੱਲੀ ਜਾਂਦੀ ਹੈ?
ਹਾਂ ਜੀ ਹਾਂ, ਦਵਾਈ ਤਾਂ ਲਗਾਤਾਰ ਖਾਂਦਾ।
ਅੱਛਾ, ਉੱਦਾਂ ਉੱਦਾਂ ਥੋੜ੍ਹੀ ਜਿਹੀ ਕਮਜ਼ੋਰੀ ਸ਼ੋਅ ਹੁੰਦੀ ਆ ਹੁਣ ਤੁਹਾਨੂੰ।
ਹੂੰ, ਉਹ ਫਿਕਰ ਕੀ ਹੈ।
ਹਾਂ, ਇਹ ਵੀ ਗੱਲ ਹੋਈ
ਹੂੰ,
ਹੋ ਜਾਣਾ ਠੀਕ।
ਹਰ ਤਰ੍ਹਾਂ ਦਿਮਾਗ ਤੇ ਹੀ ਰਹਿੰਦਾ, ਠੀਕ ਬਹੁਤ ਆਉਂਦੀ ਹੈ।
ਓਹੋ, ਹੁਣ ਤਾਂ ਸਾਫ਼ ਹੈ।
ਉਹ ਹਿਸਾਬ ਹੈ।
ਅੱਛਾ
ਇਹ
ਅੱਛਾ, ਇਹ, ਅ, ਕਿਸੇ ਟਾਈਮ ਹੁੰਦੀ ਹੈ ਸਪੈਸ਼ਲ ਕਿ ਹਰ ਟਾਈਮ ਆ ਜਾਂਦੀ ਹੈ?
ਹੱਥ ਨਹੀਂ ਆਈ ਜਦ ਹੁਣ ਪਾਣੀ ਪੀਤਾ ਨਾ ਬਹੁਤ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ, ਪਾਣੀ ਤਾਂ ਫਿਰ ਫਿਰ ਠੀਕ ਹੈ ਗੱਲ ਯਾਨੀ ਦਵਾਈ ਚੱਲੀ ਜਾਂਦੀ ਹੈ, ਠੀਕ ਹੈ।
ਹੂੰ
ਇਹ ਵੀ ਦਵਾਈ ਲੈ ਕੇ ਆਇਆ ਕੱਲ੍ਹ ਵਿੱਕੀ।
ਹਾਂ ਹਾਂ, ਵਿੱਕੀ ਦਵਾਈ ਲੈ ਕੇ ਗਿਆ ਤਾਂ ਉਹ।
ਹਾਂ, ਪਹਿਲਾਂ ਵੀ ਠੀਕ, ਉਹ ਕਹਿੰਦਾ ਠੀਕ ਹੋ ਜਾਊ। ਮੈਂ ਕਿਹਾ ਦੇਸੀ ਦਵਾਈ ਨੇ ਜਾ ਕੀ ਕਰਨਾ।
ਅੱਛਾ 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 ਅੱਛਾ, ਹਾਂ ਹਾਂ, ਠੀਕ ਹੈ, ਉਹ ਪਤਾ ਕਰਿਆ ਤਾ ਚੰਡੀਗੜ੍ਹ ਦੇ ਵਿੱਚ, ਫਿਰ ਉਹ ਅੱਜ ਰਿਪੋ- ਰਿਪੋਰਟ ਤੋਂ ਬਾਅਦ ਪਤਾ ਲੱਗੂਗਾ ਹੈਂ।
ਇੱਕ ਟੀਕੇ ਲਿਖੇ ਉਹਨੇ ਡਾਕਟਰ ਨੇ। ਹੂੰ, ਮੈਂ ਕਿਹਾ ਮੈਂ ਕਿਹਾ ਚਲੋ ਲੈ ਕੇ ਲਾ ਲਓ।
ਚੱਲ ਠੀਕ ਆ, ਉਹ ਵੀ ਠੀਕ ਹੈ,
ਹੂੰ
ਜਾਂ ਹਕੀਮ ਵਾਲੀ ਛੱਡੋ, ਕਿਹੜਾ ਕਿਆ ਫਾਇਦਾ ਬਹੁਤ ਪੈ ਜਾਂਦਾ ਉਦੋਂ।
ਇਹ ਵੀ ਗੱਲ ਆ।
ਹੂੰ
ਚਲੋ ਆਪਣਾ ਆਪਣਾ ਹਿਸਾਬ ਕਿਤਾਬ ਹੈ, ਮਨ
ਹੂੰ,
ਹੂੰ
ਟਿਕਾਉਣਾ ਪੈਂਦਾ ਮਾਸੜ। ਅਗਲਾ ਕਹਿੰਦਾ ਇੱਥੇ ਤੇ ਠੀਕ ਹੋ ਜੀ, ਇੱਥੇ ਤੇ ਠੀਕ ਹੋ ਜੀ, ਇਹ ਨਿਆਣਿਆਂ ਨੂੰ ਬਹੁਤ ਹੁੰਦੀ ਆ ਉਹ।
ਹਾਂ,
ਹੂੰ।
ਗਰਮ ਗਰਮ ਪ੍ਰਸ਼ਾਦਾ ਹੋਰ ਮੰਗਾਵਾਂ?
ਨਾ ਨਾ, ਆਈ ਬਚ ਗਿਆ ਸੱਚੀ ਨਹੀਂ ਔਰ
ਹੋਰ ਸਬਜ਼ੀ ਲਿਆਵਾਂ ਜੀ?
ਅੱਛਾ,
ਹੂੰ
ਠੀਕ ਆ।
ਰੋਟੀ ਰੂਟੀ ਤਾਂ ਖਾ ਹੋਈ ਜਾਂਦੀ ਹੈ ਫੇਰ ਠੀਕ ਹੈ।
ਰੋਟੀ ਦਾ ਖਾਈ ਜਾਂਦੀ।
ਬਸ।
ਠੀਕ ਹੈ। ਉਹਦੇ ਕਰਕੇ ਨਾ ਨਾਨੂ ਨੇ ਕੁਛ ਟੈਨਸ਼ਨ ਵੀ ਲੱਤੀ ਹੋਈ ਆ, ਉਹਦੇ ਕਰਕੇ ਹੋਇਆ ਵਾ ਕੁਛ ਅੱਧਾ ਤੋਂ ਵੱਧ।
ਉਹ ਤਾਂ ਫਿਰ ਹੈਗੀ ਉਹ ਹੈ। ਟੈਨਸ਼ਨ ਤਾਂ ਫਿਰ ਮਨ ਨੂੰ ਟੈਨਸ਼ਨ ਰਹਿੰਦੀ ਹੋਇਆ।
ਹਾਂ ਹਾਂਜੀ।
ਜਿਹੜੀ ਪੀਕ ਆਉਂਦੀ ਆ, ਉਹ ਵੱਖਰੀ ਗੱਲ ਹੈ।
ਹੂੰ।
ਹੂੰ।